ਸਰ, ਪਹਿਲਾਂ ਤਾਂ ਅੱਜ ਜੁਆਇਨਿੰਗ ਹੋਈ ਹੈ ਤੇ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, ਤੇ ਕੀ ਕਹਿਣਾ ਚਾਹੋਗੇ, ਸ਼ਹਿਰ ਵਾਸੀਆਂ ਲਈ ਕੀ ਸੁਨੇਹਾ ਦੋਗੇ?
Thank you ਜੀ। ਤੋ I would like to ਸਭ ਤੋਂ ਪਹਿਲਾਂ thank R SSP sir, ਜਿਨ੍ਹਾਂ ਦੇ ਕਰਟਸੀ sake I have joined SHO Zirakpur yesterday night ਜੀ। ਤੇ ਕੱਲ ਰਾਤ ਐਸਐਚਓ ਜ਼ੀਰਕਪੁਰ ਜੁਆਇਨ ਕਰਨ ਦਾ ਮੌਕਾ ਮਿਲਿਆ। ਐਸਐਸਪੀ ਸਰ ਦਾ ਬਹੁਤ ਬਹੁਤ thanks ਹੈਗਾ। ਤੇ ਸ਼ਹਿਰ ਵਾਸੀਆਂ ਨੂੰ ਇਹੀ ਸੁਨੇਹਾ ਹੈਗਾ ਕਿ in continuation with the good work done by the previous team ਜੀ, ਜੋ ਉਰੇ ਪਹਿਲਾਂ ਟੀਮ ਰਹੀ ਹੈ, ਉਹਨਾਂ ਨੇ ਬਹੁਤ ਚੰਗਾ ਕੰਮ ਕੀਤਾ ਹੈ। ਉਹਦੀ ਕੰਟੀਨਿਊਏਸ਼ਨ ਦੇ ਵਿੱਚ ਵੀ ਅਸੀਂ ਉਹਦੇ ਤੇ ਬਿਲਡ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਹੋਰ ਵਧੀਆ ਕੰਮ ਕਰਕੇ ਸ਼ਹਿਰ ਦੇ ਵਿੱਚ ਵਧੀਆ ਲਾਅ ਐਂਡ ਆਰਡਰ ਦੇਵਾਂਗੇ। ਕ੍ਰਾਈਮ ਦੀ ਪ੍ਰੀਵੈਂਸ਼ਨ ਵੀ ਕਰਾਂਗੇ, ਜੇ ਕੋਈ ਕ੍ਰਾਈਮ ਹੁੰਦਾ ਹੈ ਤਾਂ ਉਹਦੀ ਡਿਟੈਕਸ਼ਨ ਵੀ ਕਰਾਂਗੇ ਤੇ ਲੋਕਾਂ ਦੀਆਂ ਜਿਹੜੀਆਂ ਪ੍ਰੋਬਲਮਸ ਹੈਗੀਆਂ ਨੇ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਸੋਲਵ ਕਰਨ ਦੀ ਕੋਸ਼ਿਸ਼ ਕਰਾਂਗੇ।
ਸਰ, ਇੱਕ ਮਾਮਲਾ ਆਇਆ ਹੈ ਜਿਸ ਦੇ ਵਿੱਚ ਜ਼ੀਰਕਪੁਰ ਪੁਲਿਸ ਵੱਲੋਂ ਸ਼ਰਾਬ ਪਕੜੀ ਗਈ ਹੈ, ਤੇ ਉਹ ਮਾਮਲਾ ਕੀ ਹੈ ਤੇ ਪੂਰਾ ਵਿਸਤਾਰ ਪੂਰਵਕ ਉਹਨੂੰ ਦੱਸਿਓ।
ਕੱਲ ਰਾਤ ਜੁਆਇਨ ਕਰਦੇ ਸਾਰ ਸਾਡੀ ਪੁਲਿਸ ਨੂੰ ਇੱਕ ਪੁਲਿਸ ਪਾਰਟੀ ਨੂੰ ਇੱਕ ਸਕਸੈਸ ਮਿਲੀ ਹੈ। ਸਾਡਾ ASI Nirmal Singh along with police party Patiala ਚੌਂਕ ਤੇ ਮੌਜੂਦ ਸੀਗੇ, ਜਦੋਂ ਉਹਨਾਂ ਨੂੰ ਇੱਕ ਬਲੈਰੋ ਪਿਕਅਪ ਸਸਪੈਕਟਡ ਵਹੀਕਲ ਦਿਖਿਆ ਜਾਂਦਾ ਟੁਵਰਡਸ ਪਟਿਆਲਾ ਸਾਈਡ, ਤੇ ਉਹਨਾਂ ਨੇ ਉਸ ਗੱਡੀ ਦਾ ਪਿੱਛਾ ਕੀਤਾ ਤਾਂ ਦਿਆਲਪੁਰਾ ਕੱਟ ਤੇ ਜਾ ਕੇ ਜਿਹੜਾ ਡਰਾਈਵਰ ਹੈਗਾ, ਉਹ ਗੱਡੀ ਅਬੈਂਡਨ ਕਰਕੇ ਉੱਥੋਂ ਭੱਜ ਗਿਆ। ਪਿੱਛੇ ਸਾਡੀ ਪੁਲਿਸ ਪਾਰਟੀ ਨੂੰ ਪਹੁੰਚ ਕੇ ਉਹ ਗੱਡੀ ਦੇ ਵਿੱਚੋਂ 205 ਪੇਟੀਆਂ ਸ਼ਰਾਬ ਦੀਆਂ 999 ਪਾਵਰ ਸਟਾਰ ਫਾਈਨ ਵਿਸਕੀ ਹੈਗੀ ਹੈ, ਇਹ ਉਹ ਗੱਡੀ ਚੋਂ ਬਰਾਮਦ ਹੋਈ ਹੈ, ਜਿਹਦੇ ਸਬੰਧ 'ਚ ਕਿ ਅਸੀਂ FIR number 25 under section 61 114 ਦਰਜ ਕੀਤੀ ਹੈ ਤੇ ਬਾਕੀ ਇਨਵੈਸਟੀਗੇਸ਼ਨ is ਅੰਡਰਵੇ ਜੀ। ਬਹੁਤ ਛੇਤੀ ਅਸੀਂ ਅਕਿਊਜ਼ਡ ਨੂੰ ਅਰੈਸਟ ਕਰਕੇ will put him behind the bars.
ਕਿੰਨੇ ਜਣੇ ਸੀ? ਚਾਲਕ ਇਕੱਲਾ ਹੀ ਸੀ ਜਾਂ ਹੋਰ ਵੀ ਕੁਝ ਲੋਕ ਮੌਜੂਦ ਸੀ ਗੱਡੀ 'ਚ?
ਜੋ ਸਾਨੂੰ ਹੁਣ ਇਨਫੋਰਮੇਸ਼ਨ ਮਿਲੀ ਹੈ ਕਿ ਵੀ ਸਾਨੂੰ ਗੱਡੀ ਦੇ ਵਿੱਚ ਸਿਰਫ ਇੱਕ ਜੋ ਡਰਾਈਵਰ ਹੈਗਾ ਆ, ਉਸ ਸਾਈਡ ਤੋਂ ਵਿਊ ਮਿਲਿਆ ਜਿਸ ਸਾਈਡ ਤੋਂ ਡਰਾਈਵਰ ਬੈਠਾ ਦਿਖਿਆ। ਨਾਲ ਦੀ ਸਾਈਡ ਤੋਂ ਡਰਾਈਵਰ ਦੀ ਅਰੈਸਟ ਪਾ ਕੇ ਫਿਰ ਪਤਾ ਲੱਗੇਗਾ ਕਿ ਉਹਦੇ ਨਾਲ ਕੌਣ ਸੀਗਾ ਜਾਂ ਉਹਦੇ ਅੱਗੇ ਕੋਈ ਹੋਰ ਵਹੀਕਲ 'ਚ ਕੋਈ ਬੰਦਾ ਤਾਂ ਨਹੀਂ ਸੀਗਾ, ਤੇ ਇਹ ਸਾਰਾ ਕੁਝ ਵਹੀਕਲ।
ਸਰ, ਇਹ ਸ਼ਰਾਬ ਚੰਡੀਗੜ੍ਹੋਂ ਲਿਆਈ ਜਾ ਰਹੀ ਸੀ ਜਾਂ ਕਿੱਥੋਂ, ਕੁਝ ਹਾਲੇ ਤੱਕ ਟਰੇਸ ਕੀਤਾ?
ਜੋ ਸ਼ਰਾਬ ਹੈਗੀ ਹੈ, ਇਹ ਫॉर ਸੇਲ ਇਨ ਚੰਡੀਗੜ੍ਹ ਹੈਗੀ ਹੈ ਤੇ ਹੁਣ ਇਹਦਾ ਸੋਰਸ ਡਿਟਰਮਿਨ ਕਰਕੇ ਇਹਦੀ ਬੈਕਵਰਡ ਫਾਰਵਰਡ ਲਿੰਕੇਜ ਤੇ ਅਸੀਂ ਵਰਕ ਕਰਾਂਗੇ।
ਤੇ ਫਿਲਹਾਲ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ
ਹਾਂਜੀ, ਬਿਲਕੁਲ ਜੀ।